ਹੋਇਆ। ਪਹਿਲਾਂ ਤਵੀਆਂ ਵੱਜੀਆਂ ਸੀ, ਤਵੀਆਂ ਦੇ ਉੱਤੇ ਆਪਾਂ ਹਲ ਮਾਰਤੇ ਆ, ਖੜੇ ਪੈਰ ਬੀਜ ਦਿਖਾਉਣ ਦਿਆਂ ਮਾਰਿਆ ਨੇ।
ਹਾਂਜੀ ਹਾਂਜੀ ਹਾਂਜੀ, ਹੱਲ ਮਾਰੇ। ਹਾਂਜੀ ਹਾਂਜੀ
ਤਾਂ ਮੈਨੂੰ ਲੱਗਦਾ ਸੀਗਾ ਵੀ ਕੱਲ ਉਹ ਬਣ ਜਾਣੀ ਆ ਵੀ ਟਿੱਚਰਾਂ ਜੀਆਂ ਵਾਲੀ, ਪਰ ਬਾਣ ਬਣਿਆ ਪਿਆ ਐ ਯਾਰ ਜੇ ਜਿਵੇਂ
ਹਾਂਜੀ ਹਾਂਜੀ। ਉਹ ਕਹਿੰਦੇ ਵੀ ਅਸੀਂ ਨਾ ਹੱਥ ਨਾਲ ਕਣਕ ਲਵਾਉਣੇ ਅੱਠ ਕਿੱਲੋ, ਤੇ ਇਸ ਤੋਂ ਪਹਿਲੇ ਵਧੀਆ ਤਰੀਕੇ ਕਣਕ ਉਗਾਉਣੀ ਬੈੱਡ ਤੋਂ ਨਹੀਂ ਸੀ ਕਾਮਯਾਬ ਹੁੰਦੀ, ਕਿਉਂ ਬੈੱਡ ਲੇਵਲ ਤੇ ਨਹੀਂ ਸੀ ਹੁੰਦਾ, ਕਿਤੇ ਤਾਂ ਡੂੰਘਾ ਪੈ ਗਿਆ, ਕਿਤੇ ਨੰਗਾ ਰਹਿ ਗਿਆ।
ਜੀ। ਹੂੰ ਹੂੰ
ਉਹ ਕਹਿੰਦੇ ਵੀ ਅਸੀਂ ਹੱਥ ਨਾਲ ਲਾਉਣੇ ਅੱਠ ਕਿੱਲੋ ਬੀਜ।
ਹੂੰ
ਜ਼ਮੀਨਾਂ ਜਿਹੜੀਆਂ ਜ਼ਮੀਨਾਂ 'ਚ ਪਾਣੀ ਨਹੀਂ ਪੀਂਦੀਆਂ, ਪਾਣੀ ਕਣਕ ਲਾਇਆ ਪਾਣੀ ਖੜ ਗਿਆ, ਟਿੱਬੀਆਂ ਮਰ ਜਾਂਦੀਆਂ ਬਾਅਦ 'ਚ, ਉੱਥੇ ਬੈੱਡ ਤੇ ਸਰ੍ਹੋਂ ਤੇ ਕਣਕ ਬੜੇ ਜ਼ੋਰ ਦੀ ਹੁੰਦੀ ਆ।
ਹੂੰ ਹੂੰ
ਤੇ ਫਸਲਾਂ ਮੂਲੀ, ਸ਼ਲਗਮ, ਪਾਲਕ, ਮੇਥੀ ਤੋਂ ਲੈ ਕੇ ਮੱਕੀ ਆ, ਕਣਕ ਆ, ਜੋ ਮਰਜ਼ੀ ਬੀਜੋ, ਜਿੰਨੀ ਤਰ੍ਹਾਂ ਦਾ ਬੀਜ ਆਪਾਂ ਸੁਣਦੇ ਆ ਉਨੀ ਤਰ੍ਹਾਂ ਦੇ ਬੀਜ ਦੂਗਾ ਉਹ,
ਹੂੰ ਹੂੰ ਮਤਲਬ ਮੂਲੀ ਸ਼ਲਗਮ ਵੀ ਬੀਜੂਗਾ?
ਹਰ ਇੱਕ ਚੀਜ਼ ਜੀ।
ਸ਼ਲਗਮ ਦਾ ਬੀ ਬਾਹਲਾ ਬਰੀਕ ਹੁੰਦਾ, ਕਿਤੇ ਉਦਾਂ ਹੀ ਨਾ ਕਿਹਾ ਗਿਆ ਵੀ ਮੈਂ ਕੱਟ ਦੂੰਗਾ ਵਿੱਚੋਂ, ਹਨਾ?
ਨਾ ਨਾ ਨਾ, ਨਹੀਂ ਜੀ ਨਹੀਂ, ਆਪਾਂ ਥੋੜ੍ਹੇ ਦਿਨ ਹੋਏ ਆਪਣੇ ਕੋਲ ਆਏ ਸੀ ਆਪਣੇ ਮੋਗੇ ਏਰੀਏ ਦੇ ਜ਼ਿਮੀਂਦਾਰ ਨੇ, ਉਹ ਇਟਲੀ ਉਹਨਾਂ ਨੇ ਲੈ ਕੇ ਜਾਣਾ, ਉਹਨਾਂ ਨੇ ਕੁਛ ਆਪਦੇ ਤਰੀਕੇ ਦੀ ਮੋਡੀਫਾਈਕੇਸ਼ਨ ਕਰਾ ਰਹੇ ਨੇ ਤੇ ਉਹ ਆਪਾਂ ਉਹਨਾਂ ਨੂੰ ਭੇਜਣਾ, ਇਟਲੀ ਜਾਣਾ ਉਹਨੇ।
ਹਾਂ ਹਾਂ, ਆਹੋ, ਨਹੀਂ ਤਾਂ ਫਿਰ ਓਨੀ ਕੁ ਗੱਲ ਭਰਾ ਵਿੱਚੋਂ ਕੱਟੀ ਜਾਊਗੀ ਜੇ ਸ਼ਲਗਮ ਕਿਤੇ ਊਂ ਕਿਹਾ ਗਿਆ।
ਹਾਂ ਨਹੀਂ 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 ਨਹੀਂ, ਉਹਨਾਂ ਨੇ ਉਹ ਲਿਜਾ ਰਹੇ ਨੇ ਸਿਰਫ ਹਰੇ ਧਨੀਏ ਵਾਸਤੇ, ਕਹਿੰਦੇ ਅਸੀਂ ਉੱਥੇ ਹਰਿਆ ਧਨੀਆ ਹੀ ਬੀਜਣਾ ਤੇ ਧਨੀਆ ਵੱਢ ਕੇ ਇਹਨੂੰ ਵੇਚਦੇ ਹਾਂ।
ਹਾਂ, ਅੱਛਾ, ਆਹਾ ਪਲਾਂਟਰ।
ਹਾਂਜੀ ਹਾਂਜੀ ਹਾਂਜੀ।
ਨਹੀਂ, ਜੇ ਤੁਸੀਂ ਇਹ ਕਹਿ ਰਹੇ ਆ ਵੀ ਇਹ ਸ਼ਲਗਮ ਬੀਜੂਗਾ ਤਾਂ ਸਰੋਂ ਵੀ ਬੀਜੂਗਾ।
ਸਰੋਂ ਬੀਜਦਾ ਜੀ, ਹਰ ਚੀਜ਼ ਬੀਜਦਾ ਜੀ।
ਹਾਂ
ਇਹ ਜਿਵੇਂ ਪਲਾਂਟਰ ਹੁੰਦੇ ਨੇ ਆਪਣੇ ਉੱਪਰੋਂ ਬੀਜ ਲੈ ਕੇ ਆਉਂਦੇ ਨੇ, ਪਾਈਪ ਰਾਹੀਂ ਬੀਜ ਆਏਗਾ ਤੇ ਉਹ ਇੱਕੋ ਜਿੰਨੀ ਦੂਰੀ ਤੇ ਨਹੀਂ ਆ ਸਕਦਾ, ਕਿ ਉਹ ਰਿੜ ਕੇ ਕਦੇ ਇੱਧਰ ਪਾਈਪ ਦੇ ਵਿੱਚ ਆਉਂਦਿਆਂ ਨੂੰ ਟਾਈਮ ਮਿਲ ਜਾਣਾ।
ਜੀ ਜੀ। ਹੂੰ ਹੂੰ
ਇਹ ਆਪਣੇ ਪਲਾਂਟਰ ਦੇ ਵਿੱਚ ਆਹ ਸਿਸਟਮ ਆ, ਇਹਦੇ ਥੱਲੇ ਬੀਜ ਪੈਣਾ,
ਜੀ। ਅੱਛਾ ਜੀ
ਇੱਥੋਂ ਬੀਜ ਪਲੇਟ ਨੇ ਚੱਕਣਾ। ਇਹ ਪਲੇਟ ਛੋਟੀ ਵੱਡੀ ਬੀਜ ਦੇ ਮੁਤਾਬਕ ਬਣਾ ਕੇ ਦਿੰਦੇ ਆ, ਜਿਹੇ ਜਿਹਾ ਬੀਜ ਜ਼ਿਮੀਂਦਾਰ ਲੈ ਆਵੇ ਅਸੀਂ ਉਸ ਹਿਸਾਬ ਦਾ ਇਹਨੂੰ ਤਿਆਰ ਕਰ ਦਿੰਦੇ ਆ।
ਜੀ,
ਇਹ ਇੱਥੋਂ ਬੀਜ ਨਿਕਲਿਆ ਸਿੱਧਾ ਇਹਨੇ ਜ਼ਮੀਨ 'ਚ ਡਿੱਗ ਪੈਣਾ, ਪਾਈਪ ਰਾਹੀਂ ਬੀਜ ਨਹੀਂ ਆਉਣਾ।
ਠੀਕ ਹੈ ਜੀ,
ਹੁਣ ਜਿੰਨੀ ਜਿੰਨੀ ਦੂਰੀ ਤੇ ਬੀਜ ਆਏਗਾ ਉਨੀ ਉਨੀ ਦੂਰੀ ਤੇ ਇਹਨਾਂ ਦੇ ਵਿੱਚ ਦੀ ਤਵਿਆਂ ਦੇ ਵਿੱਚ ਸਿੱਧਾ ਪੈ ਜਾਣਾ।
ਠੀਕ ਹੈ ਜੀ। ਹੂੰ
ਹੁਣ ਜਿੰਨੇ ਆਮ ਪਲਾਂਟਰ ਨੇ ਉਹ ਬੈੱਡ ਨੂੰ ਪੋਲਾ ਰੱਖ ਲੈਂਦੇ ਆ, ਜਾਂ ਪਲਾਂਟਰ ਆਪਾਂ ਕਿਤੇ ਟੌਪ ਲਿੰਕ ਟਾਈਟ ਕਰ ਲਈ ਤੇ ਪਿੱਛੋਂ ਪੋਰ ਉੱਚੇ ਹੋ ਗਏ, ਜਾਂ ਟਾਪ ਲਿੰਕ ਲੰਮੀ ਕਰ ਲਈ ਤੇ ਪੋਰ ਡੂੰਘੇ ਹੋ ਗਏ, ਜਾਂ ਕਈ ਟਾਈਮ ਤੇ ਆਪਣਾ ਬੈੱਡ ਘੱਟ ਬਣਦਾ ਬੀਜ ਤਾਂ ਨੰਗਾ ਹੋ ਗਿਆ।
ਹੂੰ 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 ਹਾਂ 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 ਹੂੰ ਹਾਂ ਹੂੰ ਹੂੰ
ਇਹਨੇ ਬੀਜ ਨੂੰ ਇੱਕ ਤਾਂ ਨੰਗਾ ਨਹੀਂ ਹੋਣ ਦੇਣਾ, ਇਹ ਬੀਜ ਆਟੋਮੈਟਿਕ ਇਸ ਤਰ੍ਹਾਂ ਉੱਚਾ ਨੀਵਾਂ ਹੋਊਗਾ, ਜਿੱਥੇ ਮਰਜ਼ੀ ਚਲਾ ਜਾਵੇ, ਇਹਦਾ ਲਿਫਟ ਨਾਲ ਕੁਛ ਬੰਦ ਨਹੀਂ, ਜਿੰਨਾ ਮਰਜ਼ੀ ਡਾਊਨ ਲੈ ਜਾਓ।
ਓਏ ਹੋਏ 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 ਪ੍ਰੀਤ, ਦੇਖੋ ਆ, ਚੱਕਿਓ ਚੱਕਿਓ ਚੱਕਿਓ।
ਇਹਨੇ ਥੱਲੋਂ ਰੂਲੇ ਤੇ ਚੱਲਣਾ, ਜੇ ਬੈੱਡ ਵੱਡਾ ਤਾਂ ਉੱਚਾ ਹੋ ਜੂ, ਬੈੱਡ ਨਿੱਕਾ ਹੈ ਤਾਂ ਨੀਵਾਂ ਹੋ ਜੂ।
ਹਾਂ ਹਾਂ, ਜੇ ਜੇ ਮਨ ਨੀਵਾਂ ਹੋ ਜੂ, ਪਰ ਬੈੱਡ ਦੀ ਜਿਹੜੀ ਜੇ ਮੰਨ ਲਓ ਕਈ ਵਾਰੀ ਡੰਡਾ ਕੱਸ ਲਿਆ, ਬੈੱਡ ਨਾ ਵੀ ਨੰਗਾ ਰਹਿਣ ਲੱਗ ਜਾਂਦਾ।
ਹਾਂਜੀ ਹਾਂਜੀ, ਇਹਨੂੰ ਫਰਕ ਨਹੀਂ ਪੈਣਾ,
ਜੇ ਹਾਂ ਜੇ ਬਾਈ ਚਾਂਸ ਅਸੀਂ ਡੰਡਾ ਢਿੱਲਾ ਕਰ ਲਿਆ ਬੈੱਡ ਤਾਂ ਤੇ ਉਹ ਵੀ ਡੂੰਘਾ ਹੋ ਜਾਣਾ, ਤਾਂ ਇਹਨੂੰ ਕੋਈ ਫਰਕ ਨਹੀਂ ਪਊਗਾ।
ਉਹ ਡੂੰਘਾ ਹੋ ਜਾਂਦਾ। ਹਾਂਜੀ ਹਾਂਜੀ, ਇਹਨੂੰ ਫਰਕ ਨਹੀਂ ਪੈਣਾ।
ਹਾਂ
ਇੱਕ ਜਿਹੜੇ ਪਲਾਂਟਰ ਦੇ ਵਿੱਚ ਖੰਭਾਂ ਤੋਂ ਲੈ ਕੇ ਵਿਚਾਲੇ ਮਿੱਟੀ ਨਹੀਂ ਆਉਂਦੀ, ਸੈਂਟਰ ਡਾਊਨ ਰਹਿ ਜਾਂਦਾ, ਫਿਰ ਜਰਮੀਨੇਸ਼ਨ ਨਹੀਂ ਆਉਂਦਾ।
ਜੀ। ਹੂੰ ਹੂੰ
ਆਪਾਂ ਜਿਵੇਂ ਵੱਟਾਂ ਪਾਉਣ ਵਾਲਾ ਜੰਦਰਾ ਹੁੰਦਾ, ਪਹਿਲੇ ਆਪਾਂ ਜੰਦਰਾ ਬਣਾਇਆ ਵਿੱਚ, ਉਹ ਜੰਦਰੇ ਵਾਂਗੂ ਪਹਿਲਾਂ ਮਿੱਟੀ ਆਪਾਂ ਲੇਵਲ ਕਰ ਦੇਣੀ ਆ।
ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਇਹ ਰੂਲਾ ਆਪਣਾ ਹੈਗਾ ਅੱਠ ਇੰਚੀ ਪਾਈਪ ਦਾ, ਇਹਨੇ ਉਹਨੂੰ ਲਤਾੜ ਦੇਣਾ, ਬੱਤਰ ਜ਼ਮੀਨ ਚੋਂ ਨਹੀਂ ਖਤਮ ਹੋਏਗਾ।
ਜੀ। ਠੀਕ ਹੈ ਜੀ।
ਇੱਕ ਬੈੱਡ ਮਜ਼ਬੂਤ ਤੇ ਟਾਈਟ ਹੋ ਜਾਊ, ਪਾਣੀ ਲੱਗਿਆ ਢਲੂਗਾ ਨਹੀਂ।
ਹੂੰ
ਉਸ ਤੋਂ ਬਾਅਦ ਬਿਜਾਈ ਤੋਂ ਉੱਤੇ ਫਿਰ ਆਹ ਜਿਹੜਾ ਪਿੱਛੇ ਰੂਲਾ, ਇਹਦੇ ਨਾਲ ਬਿਜਾਈ ਹੁੰਦੀ ਆ, ਉਹ ਇਹ ਉੱਤੋਂ ਫਿਰ ਲਤਾੜਦਾ ਆਉਂਦਾ ਵੀ ਬੱਤਰ ਬਿਲਕੁਲ ਨਹੀਂ ਖਤਮ ਹੋਣਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਲੇਵਲ ਵੀ ਐਸੇ ਤੇ ਜਿੰਨੂੰ ਆਪਾਂ ਬੀਜ ਜਿੰਨਾ ਵੱਧ ਘੱਟ ਲਾਉਣਾ ਹੈ, ਬਸ ਜੈਕ ਖੋਲੋ, ਓਨਾ ਹੀ ਇਹ ਬੀਜ ਡੂੰਘਾ ਹੋ ਜਾਊਗਾ, ਲਿਫਟ ਨਾਲ ਨਹੀਂ ਹੈ ਸੰਬੰਧ ਦਾ ਕੋਈ।
ਹੂੰ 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 ਮੈਂ ਤੁਹਾਨੂੰ ਦੁਬਾਰਾ ਫਿਰ ਥੋੜੇ ਜਿਹੇ ਧਿਆਨ ਨਾਲ ਸਮਝਾ ਦਿਆਂ ਗੱਲ ਕਿ ਇਹ ਪਹਿਲਾਂ ਪ੍ਰੀਤ ਇਹਦੇ ਨਾਲ ਮਿੱਟੀ ਇਕੱਠੀ ਕਰੂਗਾ, ਆ ਜਿੰਦਰੇ ਨਾਲ ਮਿੱਟੀ ਲੈਵਲ ਕਰੂਗਾ। ਇਹਦੇ ਨਾਲ ਮਿੱਟੀ ਲੈਵਲ ਕਰਤੀ, ਇਹਦਾ ਕੰਮ ਹੋ ਗਿਆ ਇੰਨਾ।
ਹਾਂਜੀ ਹਾਂਜੀ ਹਾਂਜੀ
ਉਸ ਤੋਂ ਬਾਅਦ ਮਿੱਟੀ ਆ ਗਈ ਇਹਦੇ ਕਾਬੂ 'ਚ ਰੂਲੇ ਦੇ।
ਹਾਂਜੀ ਹਾਂਜੀ
ਰੂਲੇ ਨੇ ਇਹਨੂੰ ਕਰਤਾ ਬੀਜਣ ਯੋਗ, ਇੱਕ ਵਾਰੀ ਪੱਧਰ ਟੈਟ ਕਰਤਾ।
ਇਹਨੂੰ ਇਹ ਟਾਈਟ ਕਰਤਾ ਪੂਰਾ।
ਉਸ ਤੋਂ ਬਾਅਦ ਇਹਨੇ ਫਿਰ ਇਹਨੂੰ ਹਲਕਾ ਜਿਹਾ ਪੱਟਤਾ।
ਇਹ ਪੱਟਦਾ ਨਹੀਂ, ਜਿਹੜੀ ਟਹਿਣ ਹੁੰਦੀ ਉਹ ਪਹਿਲੀ ਪੋਲਾ ਕਰ ਦਿੰਦੀ। ਇਹ ਤਵੇ ਨੇ, ਇਹਨਾਂ ਨੇ ਤਾਂ ਐਵੇਂ ਚੀਰ ਕੇ ਲੰਘ ਜਾਣਾ।
ਹਾਂ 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 ਵੀ ਇਹਨੇ ਇਹਨੇ ਇਹਨੂੰ ਫਿਰ ਜਿੰਨਾ ਕੁ ਵੀ ਆ ਇਹਨੇ ਸਿਆੜ ਕੱਢਤਾ।
ਹਾਂ, ਜਿੰਨਾ ਇੰਚ ਲਾਉਣਾ ਆਪਾਂ ਡੂੰਘਾ ਓਨਾ ਆਪਾਂ ਇੱਥੋਂ ਸੈੱਟ ਕਰਨਾ,
ਹੂੰ ਤੇ ਉਹ ਸਿਆੜ ਨਾਲ ਵੀ ਬੱਤਰ ਖਰਾਬ ਨਾ ਹੋਵੇ, ਉਹ ਰੂਲੇ ਨੇ ਇਹਨੂੰ ਫੇਰ ਦੱਬ ਦੱਬਤਾ ਵੀ ਮਤਲਬ ਹਵਾ ਪੈਣ ਦੀ ਕੋਈ ਗੁੰਜਾਇਸ਼ ਹੀ ਖਤਮ ਹੋ ਗਈ।
ਉਹ ਫਿਰ ਦਾ ਪਤਾ ਜਿੱਥੋਂ। ਹਾਂਜੀ, ਇਹ ਜਿਵੇਂ ਮੰਨ ਲਓ ਇੱਕ ਸਾਈਡ ਕਈ ਵਾਰ ਇਹ ਹੁੰਦਾ ਵੀ ਇੱਕ ਸਾਈਡ ਜ਼ਮੀਨ ਹਾਰਡ ਆ ਗਈ, ਇੱਕ ਸਾਈਡ ਬੈੱਡ ਉੱਠ ਗਿਆ, ਇੱਕ ਸਾਈਡ ਡਾਊਨ ਹੋ ਗਿਆ, ਇਹ ਅਲੱਗ ਉੱਚਾ ਨੀਵਾਂ ਹੋਊਗਾ, ਉਹ ਅਲੱਗ ਹੋਊਗਾ।
ਹੂੰ ਹੂੰ
ਤੁਸੀਂ ਆਰਗੈਨਿਕ ਖੇਤੀ ਕਰਨੀ ਆ, ਇੱਕ ਬੈੱਡ 'ਚ ਛੋਲੇ ਬਿਜਾਈ ਕਰਨੇ ਆ, ਇੱਕ 'ਚ ਕਣਕ ਕਰਨੀ ਆ, ਤੇ ਛੋਲਿਆਂ ਦੀ ਖੇਤੀ ਹੁੰਦੀ ਲਗਭਗ ਚਾਰ ਇੰਚ ਡੂੰਘੀ ਤੇ ਕਣਕ ਹੁੰਦੀ ਡੇਢ ਇੰਚ ਡੂੰਘੀ, ਤੇ ਇਹਨੂੰ ਤੁਸੀਂ ਚਾਰ ਇੰਚ ਡੂੰਘਾ ਕਰ ਦਿਓ, ਪਰਲਾ ਡੇਢ ਇੰਚ ਦਾ ਲੈ ਫਿਰੋ।
ਹਾਂ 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 ਡੇਢ। ਫਿਰ ਫਿਰ ਸਭ ਤੋਂ ਵੱਡੀ ਗੱਲ ਆਹ ਬਹੁਤ ਕਮਾਲ ਆ ਕਿ ਕਿਸੇ ਵਕਤ ਕਿਸੇ ਥਾਂ ਤੇ ਇੱਕ ਬਿੱਡ ਸਖਤ ਆ ਗਿਆ, ਇੱਕ ਪਾਸੋਂ ਧਰਤੀ ਹਲਕੀ ਸਖਤ ਆ ਗਈ, ਇੱਕ ਪਾਸੇ ਉਹ ਆ ਗਈ, ਤਾਂ ਇਹ ਦੋਨਾਂ ਤੇ ਇਹਦਾ ਜਿਹੜਾ ਆ ਚੱਕਣ ਵਾਲਾ ਕੇਸ ਆ, ਇਹਦਾ ਕਰਕੇ ਇੱਕੋ ਜਿਹਾ ਰਹੂਗਾ।
ਹਾਂਜੀ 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 ਇਹ ਅਲੱਗ-ਅਲੱਗ ਰਹਿਣਾ ਇਹਨੇ, ਉਹ ਆਪਦੇ ਲੈਵਲ ਤੇ ਰਹੂਗਾ, ਇਹ ਆਪਦੇ ਤੇ।
ਹਾਂ,
ਫਿਰ ਉਸ ਤੋਂ ਬਾਅਦ ਜਿਵੇਂ ਆਪਣੇ ਪਲਾਂਟਰ ਮਿੱਟੀ ਬਾਹਰ ਕੱਢਦਾ, ਆਪਾਂ ਇੱਕ ਵਾਰ ਗੇੜਾ ਲਾਇਆ, ਦੂਜੇ ਗੇੜੇ ਆਪਣੀ ਉਹ ਥਾਂ ਸੋਹਣੀ ਨਹੀਂ ਬਣਦੀ ਤੇ ਬੀਜ ਦੇ ਉੱਤੇ ਮਿੱਟੀ ਚੜ ਜਾਂਦੀ।
ਆਪਦੇ ਤੇ ਰਹੂ। ਹੂੰ ਹਾਂ ਹੂੰ
ਇਹ ਉਹਦੇ ਵਾਸਤੇ ਵੀ ਬਾਹਰਲੇ ਪਾਸੇ ਆਪਾਂ ਨੂੰ ਡਾਊਨ ਕਰ ਦੇਣਾ,
ਹੂੰ
ਇਹਨੇ ਮਿੱਟੀ ਲਾਹ ਕੇ ਸਾਈਡ ਤੇ ਕਰ ਦੇਣੀ ਹੈ, ਬਾਹਰੋਂ ਵੀ ਰੂਲੇ ਨੂੰ ਲਤਾੜ ਕੇ ਚੱਲਣਾ ਨੇ,
ਹਾਂ
ਉਧਰ ਵੀ ਹੈ ਇੱਧਰ ਵੀ ਹੈ। ਜਦੋਂ ਚੱਕਣਾ ਇਹਨੂੰ ਚੱਕ ਦਿਓ,
ਹਾਂ ਤੇ ਆਹ ਦੇਖੀ, ਇਹਨੇ ਬਾਹਰਲੇ ਪਾਸੇ ਵਾਲਾ ਜਿਹੜਾ ਜਿਹਨੇ ਇਧਰਲੇ ਪਾਸੇ ਮਿੱਟੀ ਕੱਢਣੀ ਹੈ, ਇਹਨੇ ਉਹਨੂੰ ਵੀ ਸਹੀ ਕਰੀ ਜਾਣਾ।
ਇਹਨੇ ਪਲੈਨ ਕਰ ਦੇਣਾ।
ਆਹ ਰੂਲਾ ਵੀ ਦਿੱਤਾ ਹੋਇਆ, ਆਹ ਜਿੰਦਰਾ ਵੀ ਦਿੱਤਾ ਹੋਇਆ।
ਹਾਂਜੀ ਹਾਂਜੀ ਇਹਨੂੰ ਤੋਂ ਜਿਹੜੀ ਫਾਲਤੂ ਮਿੱਟੀ ਇਕੱਠੀ ਹੋਈ ਇਹਨੇ ਲਾਹ ਦੇਣੀ ਬੀਜ ਦੇ ਉੱਤੇ, ਫਿਰ ਮਿੱਟੀ ਦੀ ਜਿਹੜੀ ਆ ਢੇਰੀ ਨਹੀਂ ਲੱਗੂਗੀ।
ਹਾਂ ਯਾਰ, ਤੁਸੀਂ ਇਸ ਇਸ ਚੀਜ਼ ਨੂੰ ਵੇਖ ਕੇ ਇੰਨਾ ਕੁ ਸਮਝ ਸਕਦੇ ਹੋਵੋਗੇ ਕਿ ਵੀ ਕਿੰਨੀ ਸਿਆਣਪ ਨਾਲ ਬਣੀ ਵੀ ਚੀਜ਼ ਆ, ਇੱਕ ਕਿਸਾਨ ਹੀ ਬਣਾ ਸਕਦਾ।
ਹੁਣ ਜਿਵੇਂ ਆਪਣੇ ਹਾਂਜੀ ਜਿਵੇਂ ਇੱਕ ਡੀਏਪੀ ਆਪਣੀ ਜੰਮ ਜਾਂਦੀ ਹੁੰਦੀ ਆ ਜਾਂ ਆਰਗੈਨਿਕ ਡੀਏਪੀ ਖਾਦਾਂ ਹੁੰਦੀਆਂ ਤਾਂ ਡਲੇ ਬਣ ਜਾਂਦੇ ਹਿੱਲ ਹਿੱਲ ਕੇ।
ਜੀ ਜੀ।
ਇਹਦੇ ਅੰਦਰ ਤੁਸੀਂ ਵੇਖੋਗੇ ਬਿਲਕੁਲ ਛੋਟਾ ਕਰਤਾ, ਪਿਸਤੌਲਾਂ ਵਾਲੇ ਜਿਹੜੇ ਸੁਰਾਖ ਨਟ ਨੇ ਉਹ ਬਾਹਰ ਲੈ ਜਾਂਦੇ ਵੀ ਅੰਦਰ ਡੀਏਪੀ ਜੰਮੇ ਨਾ, ਬੜਾ ਹੱਥ ਨਾ ਮਾਰਨਾ ਪਵੇ।
ਜੀ। ਜੀ ਜੀ
ਇਹ ਪੂਰੀ ਢਾਲ ਦੇਤੀ
ਜੀ ਹਾਂ,
ਵੀ ਹਰ ਟਾਈਮ ਇਹਨੂੰ ਹੱਥ ਨਹੀਂ ਮਾਰਨਾ, ਆਪਣੇ ਆਪ ਪਿਸਤੌਲ ਚੱਲਦਾ ਰਹਿਣਾ।
ਆਪਣੇ ਆਪ ਪਿਸਤੌਲ ਚੱਲਦਾ ਰਹੂਗਾ।
ਜੇ ਆਪਣੀ ਆਪਾਂ ਮੱਕੀ ਬੀਜਦੇ ਆ, ਮੱਕੀ ਦੇ ਵਿੱਚ ਖਾਦ ਵੱਧ ਪਾਉਣੀ ਹੁੰਦੀ ਆ, ਇਹ ਡਬਲ ਪਿਸਤੌਲ ਕਰਤੇ।
ਜੀ ਜੀ ਜੀ
ਤੁਸੀਂ ਮੂੰਗੀ ਬੀਜਣੀ ਆ, ਚੱਕ ਕੇ ਇੱਥੇ ਕਰ ਦਿਓ, ਇਹ ਚਾਰਾਂ 'ਚ ਫਿਰ ਆਪਣੀ ਜਿਹੜੀ ਯੂਰੀਆ ਡੀਏਪੀ ਉਹ ਚਾਰਾਂ 'ਚ ਪੈ ਜਾਊਗੀ।
ਵਾਹ, ਕਿਆ ਬਾਤ ਆ। ਜੇ ਤੁਸੀਂ ਮੂੰਗੀ ਬੀਜਣੀ ਆ ਤਾਂ ਚਾਰ ਕਰ ਦੋ, ਮੱਕੀ ਬੀਜਣੀ ਆ ਤਾਂ ਆ ਇੱਧਰ ਕਰ ਲਿਆ।
ਉਹਦੇ 'ਚ ਡੀਏਪੀ ਜ਼ਿਮੀਂਦਾਰ ਜ਼ਿਆਦਾ ਪਾਉਂਦੇ ਮੱਕੀ 'ਚ, ਤੇ ਆਪਣੇ ਆਪ ਡਬਲ ਹੋ ਜਾਣੀ ਆ।
ਹੂੰ ਨਹੀਂ, ਫਿਰ ਗੱਲ ਸੁਣੋ ਮੇਰੀ, ਤੇ ਮੱਕੀ ਇਧਰੋਂ ਇਧਰਲੇ ਪਾਸੇ ਫਿਰ ਇੱਕ ਇੱਕ ਚ ਪਾਈ ਚਲੋ।
ਇਹ ਫਿਰ ਇੱਕ ਇੱਕ 'ਚ ਪਾ ਲੈਣੀ ਆ ਜੀ, ਇਹ ਖਾਲੀ ਛੱਡ ਦੇਣੇ,
ਇਹ ਤਾਂ ਫਿਰ ਇਸ ਹਿਸਾਬ ਨਾਲ ਤਾਂ ਚਾਰ ਸਿਆੜ ਅੱਡੋ ਅੱਡ ਫਸਲ ਦੇ ਲਾਉਣੇ ਤਾਂ ਚਾਰ ਅੱਡੋ ਅੱਡ ਵੀ ਲਾ ਦਿਓ, ਭਾਵੇਂ ਅੱਠ ਸਿਆੜ ਅੱਠੇ ਅੱਡੋ ਅੱਡ ਫਸਲ ਦੇ ਲਾ ਦਿਓ।
ਅੱਡੋ ਅੱਡ ਲੱਗ ਜਾਣੇ। ਹਾਂਜੀ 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 ਹਾਂਜੀ। ਇਹ ਨਮੈਟਿਕ ਪਲਾਂਟਰ ਤਰੀਕੇ ਚਾਰ ਚੌਵੀ ਚੌਵੀ ਇੰਚ ਤੇ ਸਾਈਡ ਆਉਂਦੇ ਆ।
ਹੂੰ
ਮੱਕੀ ਵੀ ਸਿੰਗਲ ਆਪਾਂ ਬੈੱਡ ਤੇ ਜਦੋਂ ਕਣਕ ਝੋ ਮੱਕੀ ਕੱਟਦੇ ਆ ਸਿੰਗਲ ਸਾਈਡ ਮਸ਼ੀਨ ਨਾਲ, ਉਹ ਵੀ ਐਵੇਂ ਚੱਲਦਾ ਚੌ ਚੌਵੀ ਇੰਚ ਤੇ।
ਹਾਂ, ਵਾਹ। ਇਹ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਆਮ ਜ਼ਿਮੀਂਦਾਰ ਦੇ ਬਜਟ ਵਾਲਾ ਉਹ ਉਹ ਮਸ਼ੀਨ ਆ ਜਿਹੜੀ ਮੱਕੀ ਬੀਜਣ ਲਈ ਆਪਾਂ ਵੈਕਿਊਮ ਵਾਲੀਆਂ ਮਸ਼ੀਨਾਂ ਲੈਂਦੇ ਹਾਂ, ਉਹ ਬਜਟ ਤੋਂ ਵੱਡੀਆਂ ਹੋ ਜਾਂਦੀਆਂ ਹਨਾ।
ਹਾਂਜੀ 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 ਹਾਂਜੀ, ਉਹ ਬਹੁਤ ਜ਼ਿਆਦਾ ਹੋ ਜਾਂਦੇ ਆ।
ਇਹ ਇਹ ਬਜਟ ਵਾਲੀ ਮਸ਼ੀਨ ਆ, ਤਾਂ ਇਹ ਕੰਮ ਕਰੂਗੀ ਸਾਰੇ, ਕਿੰਨੇ ਤਰ੍ਹਾਂ ਦੇ ਬੀਜ ਪਾ ਸਕਦੀ ਹੈ?
ਹਾਂਜੀ ਹਾਂਜੀ ਹਾਂਜੀ, ਪੂਰਾ ਪੂਰਾ ਜੀ। ਇਹ ਜਿੰਨੇ ਕੁ ਆਪਣੇ ਖੇਤੀ ਕਰ ਰਹੇ ਆ ਆਪਾਂ ਫਾਰਮਰ, ਜਿਵੇਂ ਮੂਲੀ ਹੋ ਗਈ, ਗੋਂਗਲੂ ਹੋ ਗਿਆ, ਸ਼ਲਗਮ ਹੋ ਗਿਆ, ਧਨੀਆ ਹੋ ਗਿਆ, ਮੂੰਗੀ ਆ, ਕਣਕ ਆ, ਜੋ ਵੀ ਆ, ਇਹ ਸਾਰਾ ਕੁਝ ਬੀਜੂਗਾ।
ਹੂੰ
ਪਲੇਟਾਂ ਆਉਂਦੀਆਂ ਅਲੱਗ-ਅਲੱਗ ਅਸੀਂ ਦਿੰਦੇ ਨਾਲ।
ਮੈਂ ਸਮਝ ਗਿਆ, ਮਤਲਬ ਜਿਹੜੀ ਚੀਜ਼ ਦੀ ਕਰਨੀ ਆ ਉਹ ਪਲੇਟਾਂ ਕਸੋ ਤੇ ਬੀਜ ਪਾਓ ਤੇ ਦੱਬ ਦਿਓ ਕਿੱਲੇ।
ਹਾਂਜੀ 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 ਹਾਂਜੀ।
ਠੀਕ ਆ, ਮਤਲਬ ਕਹਿਣ ਤੋਂ ਭਾਵ ਇਹ ਆ ਵੀ ਇਹ ਇੱਕ ਮਸ਼ੀਨਰੀ ਤੁਹਾਡੇ ਘਰੇ ਖੜੀ ਆ ਤਾਂ ਤੁਸੀਂ ਹਰੇਕ ਚੀਜ਼ ਬੀਜ ਸਕਦੇ ਹੋ।
ਇਹਦੇ ਨਾਲ ਹੁਣ ਆਪਣੇ ਹੈਗੇ ਕਰਨਾਲ ਏਰੀਆ ਦੇ ਜ਼ਿਮੀਂਦਾਰ, ਉਹ ਕਣਕ ਬੀਜਦੇ ਆ।
ਜੀ ਜੀ
ਉਹਨਾਂ ਨੇ ਆਪਾਂ ਨੂੰ ਫੋਨ ਕੀਤਾ ਸੀ ਇੱਕ ਵਾਰ, ਉਹਨਾਂ ਨੂੰ ਪਤਾ ਲੱਗਿਆ ਤੇ ਉਹ ਕਹਿੰਦੇ ਵੀ ਅਸੀਂ ਨਾ ਹੱਥ ਨਾਲ ਕਣਕ ਲਵਾਉਣੇ ਅੱਠ ਕਿੱਲੋ, ਤੇ ਇਸ ਤੋਂ ਪਹਿਲੇ ਵਧੀਆ ਤਰੀਕੇ ਕਣਕ ਉਗਾਉਣੀ ਬੈੱਡ ਤੋਂ ਨਹੀਂ ਸੀ ਕਾਮਯਾਬ ਹੁੰਦੀ, ਕਿਉਂ ਬੈੱਡ ਲੇਵਲ ਤੇ ਨਹੀਂ ਸੀ ਹੁੰਦਾ, ਕਿਤੇ ਤਾਂ ਡੂੰਘਾ ਪੈ ਗਿਆ, ਕਿਤੇ ਨੰਗਾ ਰਹਿ ਗਿਆ।
ਜੀ ਹੂੰ ਹੂੰ
ਉਹ ਕਹਿੰਦੇ ਵੀ ਅਸੀਂ ਹੱਥ ਨਾਲ ਲਾਉਣੇ ਅੱਠ ਕਿੱਲੋ ਬੀਜ।
ਹੂੰ
ਜ਼ਮੀਨਾਂ ਜਿਹੜੀਆਂ ਜ਼ਮੀਨਾਂ 'ਚ ਪਾਣੀ ਨਹੀਂ ਪੀਂਦੀਆਂ, ਪਾਣੀ ਕਣਕ ਲਾਇਆ ਪਾਣੀ ਖੜ੍ਹ ਗਿਆ, ਟਿੱਬੀਆਂ ਮਰ ਜਾਂਦੀਆਂ ਬਾਅਦ 'ਚ, ਉੱਥੇ ਬੈੱਡ 'ਤੇ ਸਰ੍ਹੋਂ ਤੇ ਕਣਕ ਬੜੇ ਜ਼ੋਰ ਦੀ ਹੁੰਦੀ ਆ।
ਹੂੰ ਨਹੀਂ, ਉਹ ਹੱਥਾਂ ਨਾਲ ਚੁੱਕਦੇ ਆ।
ਉਹ ਹੱਥ ਨਾਲ ਲਾਉਂਦੇ ਨੇ ਤੇ ਉਹ ਕਹਿੰਦੇ ਸਾਡੀ ਖੇਚਲ ਬੜੀ ਪੈ ਜਾਂਦੀ, ਲੇਬਰ ਨਹੀਂ ਮਿਲਦੀ।
ਹੂੰ ਹੂੰ ਤਾਂ ਇਹ ਉੱਥੇ ਕਾਮਯਾਬ ਆ।
ਹਾਂਜੀ ਹਾਂਜੀ,
ਇਹਦੇ ਲਈ ਬੀਬੀਸੀ ਐਗਰੋ ਨੂੰ ਕਿੰਨਾ ਚਿਰ ਪਹਿਲਾਂ ਦੱਸਣਾ ਪਊਗਾ ਜੇ ਆਹ ਮਸ਼ੀਨ ਚਾਹੀਦੀ ਹੈ ਤਾਂ?
ਲਗਭਗ ਵੀਹ ਤੋਂ ਪੱਚੀ ਦਿਨ ਹੋ ਸਕੇ ਤਾਂ ਮਹੀਨਾ
ਹਾਂ, ਇਹ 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 ਵੀ ਜੇ ਮੰਨ ਕੇ ਚੱਲੋ, ਜੇ ਮੰਨ ਲਓ ਸਰਕਾਰ ਇਹਦੇ ਤੇ ਕੋਈ ਸਬਸਿਡੀ ਦਿੰਦੀ ਹੋਵੇ ਤਾਂ ਆਪਣੇ ਕੋਲੇ ਪਾਸ ਹੈ ਹੈ ਇਹ ਆਊਗੀ, ਜੇ ਸਰਕਾਰ ਦਿੰਦੀ ਹੋਊ ਤਾਂ ਆਊਗੀ, ਹਨਾ?
ਇਹ ਆਊਗੀ ਜੀ। ਹਾਂਜੀ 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 ਤਾਂ ਹਾਂਜੀ ਹਾਂਜੀ ਪਲਾਂਟਰ ਤੇ ਜੇ ਆਊਗੀ ਇਹ ਮਲਟੀ ਪਲਾਂਟਰ ਦੀ ਤਰ੍ਹਾਂ ਉਹ ਹੁੰਦਾ ਕੱਲਾ ਪਲਾਂਟਰ, ਇਹ ਹੈਗਾ ਮਲਟੀ ਕ੍ਰੋਪ ਪਲਾਂਟਰ।
ਠੀਕ ਹੈ ਜੀ,
ਕਿਸੇ ਵੀ ਤਰੀਕੇ ਆ ਗਈ ਤੇ ਤੇ ਆ ਹੀ ਜਾਣੀ ਆ।
ਆਊਗੀ।
ਇਹਦੀ ਟੈਸਟ ਰਿਪੋਰਟ ਮਲਟੀ ਪਲਾਂਟਰ ਦੀ ਆਪਾਂ ਕਰਵਾਈ ਹੈ।
ਲਓ ਵੀ ਸੱਜਣੋ, ਅਸੀਂ ਦੇਖਦੇ ਹਾਂ ਝੋਨੇ ਵਾਲੀ ਹੁਣ ਬਿਜਾਈ ਵਾਲੀ ਚਲਾ ਕੇ, ਆ ਵੀ ਚਲਾ ਕੇ ਜਿਹੜੀ ਇਹਦੇ ਸੀਨ ਵੀ ਵਿੱਚ ਲਾ ਦਿਆਂਗੇ ਅਸੀਂ ਚੱਲਦੀ ਦੇ, ਤੇ ਜਿਹੜੀ ਆਪਾਂ ਦੇਖਦੇ ਹਾਂ ਝੋਨੇ ਵਾਲੀ ਵੀ ਚਲਾ ਕੇ ਦੇਖਦੇ ਹਾਂ ਤੇ ਆ ਵੀ ਚਲਾ ਕੇ ਦੇਖਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਜੇ ਵੀਡੀਓ ਜੇ ਮੰਨ ਲਓ ਵੀ ਮਸ਼ੀਨ ਬੁੱਕ ਕਰਾਉਣੀ ਆ ਤਾਂ ਤੁਸੀਂ ਆਹ ਮਸ਼ੀਨ ਬੁੱਕ ਕਰ ਸਕਦੇ। ਇਹ ਕਿਹਦੀ ਆ, ਕਿਹੜਾ ਕਿਸਾਨ ਆ?
ਇਹ ਨਾ ਆਪਣੇ ਹੈਗੇ ਨੇ ਭਾਈ ਸਾਹਿਬ ਰਤੀਏ ਤੋਂ, ਆਪਾਂ ਤਾਂ ਇਹ ਆਪਦੀ ਮੱਕੀ ਕਿਰਾਏ ਤੇ ਬਿਜਾਉਣ ਵਾਸਤੇ ਉਹਨਾਂ ਨੂੰ ਬੁਲਾਇਆ ਤੇ ਆਪਣੇ ਕੋਲੇ ਪਲਾਂਟਰ ਬਣਾਇਆ ਸੀਗਾ।
ਅੱਛਾ ਅੱਛਾ ਅੱਛਾ, ਇਹ ਤੁਹਾਡਾ ਹੀ ਬਣਿਆ ਹੋਇਆ ਤੇ ਤੁਹਾਡੇ ਹੀ ਕਿਰਾਏ ਤੇ ਬੀਜਣਾ ਹੋਇਆ।
ਨਹੀਂ, ਆਪਣੇ ਕੋਲ ਹੈਗਾ ਸੀ ਤੇ ਉਹ ਇੱਕ ਮੋਗੇ ਜ਼ਿਮੀਂਦਾਰ ਥੋੜ੍ਹੇ ਕਾਹਲੇ ਪੈ ਗਏ ਤੇ ਉਹਨਾਂ ਨੂੰ ਆਪਣੇ ਵਾਲਾ ਉੱਥੇ ਭੇਜਿਆ।
ਠੀਕ ਹੈ ਠੀਕ ਹੈ ਠੀਕ ਹੈ।
ਇੱਕ ਮੋਗੇ ਚੱਲ ਰਿਹਾ ਬਿਨਾਂ ਰੰਗ ਤੋਂ, ਉਹਨਾਂ ਰੰਗ ਹੀ ਨਹੀਂ ਕਰਨ ਦਿੱਤਾ,
ਮੈਨੂੰ ਪਤਾ ਲੱਗਿਆ, ਮੈਨੂੰ ਮੈਨੂੰ ਪਤਾ ਲੱਗਿਆ ਵੀ ਉਹ ਰੰਗ ਹੀ ਨਹੀਂ ਕਰਨ ਦਿੱਤਾ, ਉਵੇਂ ਹੀ ਚੱਕ ਕੇ ਲੈ ਗਏ, ਉਵੇਂ ਹੀ ਲੈ ਗਏ ਚੱਕ ਕੇ।
ਉਵੇਂ ਲੈ ਗਏ ਜਾ ਕੇ। ਹਾਂਜੀ ਹਾਂਜੀ
ਤਾਂ ਇਹਨੂੰ ਅਸੀਂ ਅਲੱਗ ਤੋਂ ਚੱਲਦਾ ਦਿਖਾ ਦਿੰਨੇ ਆ ਤੇ ਦੂਜੀ ਮਸ਼ੀਨ ਆਪਾਂ ਅੱਡ ਚੱਲਦੀ ਦੇਖਦੇ ਹਾਂ, ਹਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਲੈ ਵੀ ਸੱਜਣੋ, ਇੱਕ ਤਾਂ ਤੁਹਾਨੂੰ ਮੈਂ ਦਿਖਾਉਣਾ ਆਹ ਭਿੰਡੀਆਂ, ਜਿਹੜੇ ਪਲਾਂਟਰ ਦੀ ਆਪਾਂ ਗੱਲ ਕਰਦੇ ਹਟਿਆ ਨਾ, ਆਹ ਭਿੰਡੀਆਂ ਵੀ ਇਸੇ ਪਲਾਂਟਰ ਦੇ ਨਾਲ ਬੀਜੀਆਂ ਹੋਈਆਂ। ਆਹ ਦੇਖੋ ਭਿੰਡੀ ਜੇ ਖੜੀ ਆ ਤੇ ਇੱਕ ਸਾਰ ਖੜੀ ਆ। ਭਿੰਡੀਆਂ ਦੇ ਤਿੰਨ ਤਿੰਨ ਸਾਈਡ ਲਾਏ ਆ ਬਾਈ ਕਿ ਚਾਰ ਚਾਰ ਲੱਗੇ ਹੋਏ ਆ?
ਨਹੀਂ, ਇਹ ਚਾਰ ਸਾਈਡ ਆ ਜੀ।
ਇਹ ਚਾਰ ਸਾਈਡ ਲੱਗੇ, ਜਿਵੇਂ ਆਪਾਂ ਮੂੰਗੀ ਦੇ ਚਾਰ ਲਾ ਰਹੇ ਆ।
ਹਾਂਜੀ ਹਾਂਜੀ। ਜਿਵੇਂ ਗੇਤੀ ਭਿੰਡੀ ਆ, ਉਹ ਬਿਲਕੁਲ ਛੋਟੀ ਛੋਟੀ ਉਹ ਪੈਦਾਵਾਰ ਦਿੰਦੀ ਆ ਜੇ ਆਪਾਂ ਸੰਘਣਾ ਲਾ ਦਿੰਦੇ ਤਾਂ।
ਹਾਂ, ਇਹ ਚਾਰ ਸਾਈਡ ਤੇ ਚਾਰ ਹੀ ਮੂੰਗੀ ਦੇ ਲਾ ਰਹੇ ਆ ਬਾਈ।
ਹਾਂਜੀ, ਚਾਰ ਮੂੰਗੀ ਦੇ ਜੀ।
ਜਿਵੇਂ ਮੰਨ ਲਾ ਬਾਈ, ਆਹ ਬਾਣ ਤਾਂ ਦੇਖੋ ਆਪਾਂ ਹਲ ਮਾਰ ਕੇ ਐਂ ਬੀਜਣਾ ਸ਼ੁਰੂ ਕਰਤਾ ਹਨਾ, ਬਾਣ ਤਾਂ ਬਹੁਤ ਸੋਹਣਾ ਬਣਾਤਾ ਇਹਨੇ।
ਹਾਂਜੀ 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 ਹਾਂਜੀ।
ਇਹਦੇ 'ਚ ਜੇ ਹੁਣ ਮੰਨ ਲਾ ਮੂੰਗੀ ਬੀਜੀ ਆ, ਮੈਨੂੰ ਇਹ ਤੇਰੀ ਉਨੀ ਗੱਲ ਬੱਤਰ ਨਹੀਂ ਲੱਗਦੀ ਵੀ ਇਹ ਮੂੰਗੀ ਤੇਰੀ ਗਿੱਲ ਬੱਤਰ ਤੇ ਹਰੀ ਹੁੰਦੀ ਦੀਂਦੀ ਨਹੀਂ ਮੈਨੂੰ।
ਨਹੀਂ, ਇਹ ਨਾ ਬੱਤਰ ਥੋੜ੍ਹਾ ਜਿਹਾ ਆਪਣੇ ਕੋਲ ਸਮਾਂ ਨਹੀਂ ਸੀ, ਇਸ ਕਰਕੇ ਸੁੱਕ ਗਿਆ।
ਹਾਂ, ਤੇ ਇਹ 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 ਇਹਨੂੰ ਪਾਣੀ ਲਾ ਕੇ ਹਰੀ ਹੋ ਜੂ।
ਇਹ ਪਾਣੀ ਮੰਨ ਲਓ ਆਪਾਂ ਲਾ ਦਿਆਂਗੇ ਦੋ ਚਾਰ ਦਿਨਾਂ ਤੱਕ, ਜਦੋਂ ਮੂੰਗੀ ਦੇ ਮਾੜੇ ਮੋੜੇ ਦਾਣਿਆਂ ਨੂੰ ਛਿੱਲ ਜਿਹੀ ਮਿਲ ਜਾਣੀ ਆ ਤੇ ਉਹ ਉੱਗਣ ਦੇ ਟਾਈਮ ਜੇ ਤੇ ਆ ਜਾਣਗੇ, ਉਦੋਂ ਪਾਣੀ ਲੱਗੂਗਾ ਤੇ ਉਹਨਾਂ ਝਾੜ ਆਉਣਾ ਬਾਹਰ।
ਹਾਂਜੀ, ਮਤਲਬ ਇਹ ਇਹ ਇਸ ਫਸਲ ਇਸ ਪਲਾਂਟਰ ਨਾਲ ਆਪਾਂ ਪਾਣੀ ਲਾ ਕੇ ਵੀ ਮੂੰਗੀ ਹਰੀ ਕਰ ਸਕਦੇ ਹਾਂ ਹਨਾ ਵੀ ਮੂੰਗੀ ਦੇ ਉਹ ਚਾਂਸ ਗਲਤ।
ਹਾਂਜੀ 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 ਹਾਂਜੀ
ਇੱਕ ਮਾੜਾ ਜਿਹਾ ਮੈਨੂੰ ਨਾ ਮਾੜੀ ਜਿਹੀ ਇੱਕ ਜਾਣਕਾਰੀ ਦੇ ਦਿਓ, ਜਦੋਂ ਇੱਥੋਂ ਆਪਾਂ ਗਲਾ ਛੱਡਦੇ ਹਾਂ, ਆਹ ਆਹ ਗਲਾ ਛੱਡਦੇ ਹਾਂ, ਆਹ ਇਹ ਬਾਤ ਤੱਕ ਨਹੀਂ ਛੱਡ ਦੇਣਾ।
ਹਾਂਜੀ ਹਾਂਜੀ। ਨਹੀਂ, ਇਹ ਇਸ ਤਰ੍ਹਾਂ ਰੱਖਣਾ ਵੀ ਜੇ ਆਪਾਂ ਇਹਨੂੰ ਜ਼ਿਆਦਾ ਚੱਕ ਦਿੰਦੇ ਆ ਤੇ ਬੀ ਅਗਲੇ ਪਾਸੇ ਜ਼ਿਆਦਾ ਚਲਾ ਜਾਊਗਾ।
ਜੀ ਜੀ
ਜ਼ਿਆਦਾ ਜਾਣ ਕਰਕੇ ਪਹਿਲਾਂ ਤੇ ਵੱਧ ਚੱਕੀ ਜਾਊ ਤੇ ਬਾਅਦ ਵਿੱਚ ਬੀ ਘਟਾ ਦੂ।
ਜੀ, ਠੀਕ ਹੈ ਜੀ।
ਹੁਣ ਇਹ ਇਸ ਟਾਈਮ ਦਾਣੇ ਚਾਰ ਚਾਰ ਨੇ ਘੱਟ ਦੇ ਅੰਦਰ।
ਹੂੰ
ਹੁਣ ਆਪਣੇ ਇੱਥੇ ਇੱਕ ਨਾ ਰਤੀਏ ਮਸ਼ੀਨ ਹੋਰ ਗਈ ਸੀ, ਉਹ ਫਾਰਮਰ ਕਹਿੰਦਾ ਵੀ ਅਸੀਂ ਇੱਕੋ ਹੀ ਦਾਣਾ ਪਾਉਣਾ ਹੈ ਤੇ ਸਾਢੇ ਤਿੰਨ ਤੋਂ ਚਾਰ ਕਿਲੋ ਬੀਜ ਪਾਉਣਾ।
ਜੀ,
ਫਿਰ ਉਹਨਾਂ ਨੂੰ ਪਲੇਟਾਂ ਉਹਦੇ ਮੁਤਾਬਕ ਬਣਾ ਕੇ ਦਿੱਤੀਆਂ ਸੀ ਇੱਕ ਇੱਕ ਬੀਜ ਵਾਸਤੇ।
ਠੀਕ ਹੈ ਜੀ, ਠੀਕ ਹੈ।
ਜੇ ਆਪਾਂ ਬੀਜ ਅੱਠ ਤੋਂ ਦਸ ਕਿਲੋ ਪਾਉਣਾ ਫਿਰ ਇਹ ਜ਼ਿਆਦਾ ਮੰਨ ਲਓ ਇਹ ਸਹੀ ਰਹਿ ਜਾਂਦਾ।
ਹੂੰ, ਠੀਕ ਹੈ ਜੀ, ਠੀਕ ਹੈ। ਤੇ ਆਹ ਪੱਤੀ ਉਹਨੂੰ ਹੀ ਛੱਡਣੀ ਆ ਮਤਲਬ?
ਹਾਂ, ਉਹਨੇ ਬੀਜ ਇਹਦੇ ਵਿੱਚ ਓਨਾ ਕੁ ਜਾਵੇ, ਜ਼ਿਆਦਾ ਨਾ ਜਾਵੇ, ਵੀ ਸਟਾਰਟਿੰਗ ਵਿੱਚ ਵੀ ਓਨਾ ਹੋਵੇ, ਜਦੋਂ ਆਪਣਾ ਲਾਸਟ ਖੇਤ ਆ ਗਿਆ ਉਦੋਂ ਵੀ ਓਨਾ ਹੋਵੇ, ਫਿਰ ਉਹ ਪ੍ਰੋਪਰ ਚੱਕੂਗਾ।
ਹੂੰ, ਓਨਾ ਹੀ ਹੋਵੇ, ਪ੍ਰੋਪਰ ਚੱਕੂਗਾ। ਠੀਕ ਹੈ।
ਜੇ ਆਪਾਂ ਇਹਨੂੰ ਜ਼ਿਆਦਾ ਤਾਂ ਚੱਕ ਦਿੰਦੇ ਹਾਂ, ਬੀਜ ਅੱਗੇ ਜ਼ਿਆਦਾ ਚਲਾ ਗਿਆ, ਪਹਿਲਾਂ ਵੱਧ ਚੱਕੀ ਜਾਣਾ,
ਹੂੰ,
ਐਂਡ 'ਚ ਜਾ ਕੇ ਘਟ ਜੂਗਾ।
ਫਿਰ ਐਂਡ 'ਚ ਜਾ ਕੇ ਘਟ ਜਾਣਾ ਉਹਨੇ।
ਠੀਕ ਆ, ਮਤਲਬ ਇਹ ਪੱਤੀ ਦਾ ਵੀ ਕੋਈ ਮਤਲਬ ਆ, ਉਵੇਂ ਹੀ ਨਹੀਂ ਗੀ ਇਹ ਪੱਤੀ, ਉਵੇਂ ਨਹੀਂ ਕੋਈ ਹਨਾ,
ਹਾਂਜੀ ਹਾਂਜੀ ਹਾਂਜੀ, ਇਹਨੂੰ ਸੈਟਿੰਗ ਕਰਨੀ ਆ, ਜਿੱਥੇ ਆਪਣੀ ਜ਼ਰੂਰਤ ਆ ਉੱਥੇ ਸੈੱਟ ਕਰ ਲਓ।
ਉਹਨਾਂ ਕੁ ਛੱਡ ਲਓ।
ਜਿਹੋ ਜਿਹਾ ਬੀਜ ਆ, ਕਿਸੇ ਬੀਜਾਂ ਤੇ ਬੀਜ ਵੱਡੇ ਨੇ ਵੱਧ ਚੱਕਣੀ ਪੈ ਜਾਂਦੀ, ਜਿਵੇਂ ਮੱਕੀ ਬੀਜਣੀ ਆ, ਇਹ ਉਦੋਂ ਆਪਾਂ ਇਹਦੇ ਦੋ ਖਾਨੇ 'ਚ ਪਾਉਣੀ ਮੱਕੀ, ਉਹਦੇ ਨੂੰ ਵੱਧ ਚੱਕ ਲਈਏ, ਮੱਕੀ ਦਾ ਦਾਣਾ ਮੋਟਾ।
ਹੂੰ ਹੂੰ ਹੂੰ
ਤੇ ਇਹ ਜਿਹੜਾ ਬੁਰਸ਼ ਇਹਨੇ ਨਾਲ ਘੁੰਮਣਾ,
ਹਾਂ, ਇਹਨੇ ਤਾਂ ਉਹ ਵਿੱਚ ਸਿੱਟੀ ਜਾਣਾ ਦਾਣਾ, ਉਧਰ ਪਰੇ ਪਰਲੇ ਪਾਸੇ ਨੂੰ ਧੱਕ ਦੇਣਾ, ਇਹਨਾਂ ਨੇ ਪਰਲੇ ਪਾਸੇ ਨੂੰ ਧੱਕ ਦੇਣਾ।
ਤੇ ਇਹ ਦਾਣੇ ਨੂੰ ਥੱਲੇ ਧੱਕ ਦੇਣਾ ਨੇ। ਹਾਂਜੀ ਹਾਂਜੀ ਹਾਂਜੀ, ਇਹ ਜਿਹੜੀ ਹੈਗੀ ਆ, ਜਿਵੇਂ ਬੀਜ ਨਿਕਲੂਗਾ ਤੇ ਉਵੇਂ ਹੀ ਇਹਨੇ ਸਿੱਧਾ ਮਿੱਟੀ ਦੇ ਅੰਦਰ ਚਲਾ ਜਾਣਾ, ਪੈਪ ਰਾਹੀਂ ਬੀਜ ਨਹੀਂ ਆਉਣਾ।
ਹੂੰ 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 ਸਭ ਤੋਂ ਵਧੀਆ ਗੱਲ ਮੈਨੂੰ ਇਹ ਲੱਗੀ ਕਿ ਬਾਣ ਦੇਖੋ, ਬਾਣ ਨਹੀਂ ਸੀ ਬਣਾਇਆ, ਬਾਣ ਤਾਂ ਦੇਖੀ ਜਾਂਦਾ ਦਰਸ਼ਕਾਂ ਨੂੰ, ਕੋਈ ਸੁਹਾਗਾ ਨਹੀਂ ਵੱਜਿਆ ਹੋਇਆ। ਪਹਿਲਾਂ ਤਵੀਆਂ ਵੱਜੀਆਂ ਸੀ, ਤਵੀਆਂ ਦੇ ਉੱਤੇ ਆਪਾਂ ਹਲ ਮਾਰਤੇ ਆ, ਖੜੇ ਪੈਰ ਬੀਜ ਦਿਖਾਉਣ ਦਿਆਂ ਮਾਰਿਆ ਨੇ।
ਹਾਂਜੀ ਹਾਂਜੀ ਹਾਂਜੀ, ਹਲ ਮਾਰੇ। ਹਾਂਜੀ ਹਾਂਜੀ
ਤਾਂ ਮੈਨੂੰ ਲੱਗਦਾ ਸੀਗਾ ਵੀ ਕੱਲ ਉਹ ਬਣ ਜਾਣੀ ਆ ਵੀ ਟਿੱਚਰਾਂ ਜੀਆਂ ਵਾਲੀ, ਪਰ ਬਾਣ ਬਣਿਆ ਪਿਆ ਐ ਯਾਰ, ਜੇ ਜਿਵੇਂ ਕਮਾਲ ਹੋਈ ਪਈ, ਰੂਟਾਵੇਟਰ ਮਾਰਿਆ ਹੁੰਦਾ
ਹਾਂਜੀ ਹਾਂਜੀ ਥੋੜੀ ਉੱਤੇ ਖੁਸ਼ਕੀ ਹੋਵੇ ਉਨੀ ਵਧੀਆ ਵੱਟ ਬਣਦਾ। ਹਾਂਜੀ ਹਾਂਜੀ ਹਾਂਜੀ
ਹਨਾ। ਤੇ ਬਹੁਤ ਸੋਹਣਾ, ਮਤਲਬ ਕੁੱਲ ਮਿਲਾ ਕੇ ਵੀ ਇੱਕ ਲਾਈਵ ਡੈਮੋ ਦੇਖਿਆ, ਲਾਈਵ ਡੈਮੋ ਦੇ ਵਿੱਚ ਬਹੁਤ ਕਮਾਲ ਦਾ ਰਿਜ਼ਲਟ ਆ। ਜੇ ਕੋਈ ਵੀ ਸੱਜਣ ਇਸ ਮਸ਼ੀਨ ਨੂੰ ਖਰੀਦਣਾ ਚਾਹੁੰਦਾ, ਪੰਦਰਾਂ ਤੋਂ ਵੀਹ ਕੁ ਦਿਨ ਇੰਤਜ਼ਾਰ ਕਰਨਾ ਪੈ ਸਕਦਾ, ਪਰ ਇਹ ਮਸ਼ੀਨ ਤੁਹਾਡੀ ਹਰੇਕ ਫਸਲ ਬੀਜੂਗੀ।
ਹਾਂਜੀ ਹਾਂਜੀ ਹਾਂਜੀ।
ਮਤਲਬ ਤੁਸੀਂ ਬਿੱਡਾਂ ਤੇ ਬੀਜਣੀ ਚਾਹੁੰਦੇ ਆ ਮੂਲੀ, ਸ਼ਲਗਮ, ਮਤਲਬ ਤੁਸੀਂ ਇਹਦਾ ਬੀਜੇ ਜਾਣ ਵਾਲਾ ਕੋਈ ਵੀ ਸਰੋਂ, ਗਾਜਰ
ਗਾਜਰ ਗਾਜਰ ਇਹ ਸ਼ਹਿਰਾਂ 'ਚ ਜਿਵੇਂ ਹਰਿਆ ਧਨੀਆ ਬੀਜਦੇ ਆ, ਉਹ ਉਹ ਇਹਦੇ ਨਾਲ ਬੀਜਦੇ ਆ।
ਜੀ, ਮਤਲਬ ਹਰੇਕ ਆਈਟਮ ਜਿਹੜੀ ਭਾਰਤ 'ਚ ਬੀਜਿਆ ਜਾਣ ਵਾਲਾ ਹਰੇਕ ਬੀਜ ਆ, ਮੋਟਾ ਚਾਹੇ ਛੋਟਾ, ਉਹ ਤਕਰੀਬਨ ਤਕਰੀਬਨ ਹਰੇਕ ਬੀਜ ਆ ਜਿਹੜਾ ਇਹ ਮਸ਼ੀਨ ਬੀਜ ਦਿੰਦੀ ਆ।
ਹਾਂਜੀ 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 ਹਾਂਜੀ।
ਤੇ ਬੀਬੀਸੀ ਐਗਰੋ ਵਾਲੇ, ਮੈਂ ਪਹਿਲਾਂ ਕਹਿਣਾ ਕਿ ਇੱਕ ਜ਼ਿਮੀਂਦਾਰ ਇੰਜੀਨੀਅਰ, ਦੋ ਚੀਜ਼ਾਂ ਦਾ ਸੁਮੇਲ ਆ ਬੀਬੀਸੀ ਐਗਰੋ। ਆ ਕੇ ਤੁਸੀਂ ਇਹਨਾਂ ਨਾਲ ਵਾਹ ਪਊਗਾ, ਤੁਹਾਨੂੰ ਆਪੇ ਪਤਾ ਲੱਗ ਜੂਗਾ ਕਿ ਕਿਸ ਤਰ੍ਹਾਂ ਦੇ ਬੰਦੇ ਆ। ਇਹ ਪ੍ਰੈਕਟੀਕਲ ਬੰਦੇ ਆ, ਖੁਦ ਖੇਤੀ ਕਰਦੇ ਆ, ਖੁਦ ਅਪਲਾਈ ਕਰਦੇ ਆ, ਉਸ ਤੋਂ ਬਾਅਦ ਇਹ ਲੋਕਾਂ ਦੇ ਵਿੱਚ ਲੈ ਕੇ ਜਾਂਦੇ ਆ। ਜਿਉਂਦੇ ਰਹੋ।